ਸਤਿ ਸ਼੍ਰੀ ਅਕਾਲ ਦੋਸਤੋ, I hope ਕਿ ਤੁਸੀਂ ਸਾਰੇ ਆਪਣੇ ਆਪਣੇ ਘਰ ਠੀਕ ਠਾਕ ਹੋਵੋਗੇ। ਦੋਸਤੋ, ਜਦੋਂ ਇੱਕ ਧੀ ਜਨਮ ਲੈਂਦੀ ਹੈ ਨਾ, ਤੇ ਉਹ ਆਪਣੇ ਕਰਮ ਆਪ ਲੈ ਕੇ ਪੈਦਾ ਹੁੰਦੀ ਹੈ, ਪਰ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਉਹਦੇ ਕਰਮ ਚੰਗੇ ਹੈ ਕਿ ਮਾੜੇ ਹੈ। ਮੈਂ ਤੇ ਸਾਰੇ ਮਾਪਿਆਂ ਨੂੰ ਤੇ ਭਰਾਵਾਂ ਨੂੰ ਇਹੀ ਕਹਾਂਗੀ ਕਿ ਆਪਣੀਆਂ ਧੀਆਂ ਦਾ ਤੇ ਆਪਣੀਆਂ ਭੈਣਾਂ ਦਾ ਵੱਧ ਤੋਂ ਵੱਧ ਕਰਿਆ ਕਰੋ, ਹਮੇਸ਼ਾ ਉਹਨਾਂ ਨੂੰ ਖੁਸ਼ ਰੱਖਿਆ ਕਰੋ। ਜਦੋਂ ਇੱਕ ਧੀ ਖੁਸ਼ੀ ਦੇ ਵਿੱਚ ਸੀਸਾਂ ਦਿੰਦੀ ਹੈ ਨਾ, ਤੇ ਉਹਦੇ ਪੇਕੇ ਤੇ ਉਹਦੇ ਭਰਾਵਾਂ ਦਾ ਘਰ ਹੱਸਦਾ ਵਸਦਾ ਰਹਿੰਦਾ। ਤੇ ਜਦੋਂ ਇੱਕ ਧੀ ਬਦ ਸੀਸਾਂ ਦੇਵੇ ਨਾ, ਤੇ ਉਹਦੇ ਮਾਪਿਆਂ ਦਾ ਤੇ ਉਹਦੇ ਭਰਾਵਾਂ ਦਾ ਉਹੀ ਹਾਲ ਹੁੰਦਾ ਜੋ ਅੱਜ ਬੀਬੀ ਰਜਨੀ ਕੌਰ ਦੀ ਫਿਲਮ ਵਿੱਚ ਹੋਇਆ। ਤੇ ਜੇ ਕਿਸੇ ਨੂੰ ਮੇਰੀਆਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਹੈਗਾ ਨਾ, ਤਾਂ ਉਹ ਪਲੀਜ਼ ਜਾ ਕੇ ਅੱਜ ਹੀ ਬੀਬੀ ਰਜਨੀ ਕੌਰ ਦੀ ਫਿਲਮ ਦੇਖ ਕੇ ਆਓ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।